ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਆਪਣੇ YouTube channel ਦੇ ਉੱਪਰ ਜੀ। ਜਿਹੜੇ ਮੇਰੇ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਲਈ ਰਿਕੁਐਸਟ ਆ ਜੀ, ਆਪਣੇ ਆਪ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਜਿਸ ਨਾਲ ਆਪਾਂ ਕੋਈ ਵੀ ਵੀਡੀਓ ਬਣਾਈਏ, ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਜੋ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੀਹਲਾ ਖੁਰਦ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਪੈਂਦੀ ਹੈ ਬਾਈ ਜੀ। ਜੋ ਤੁਸੀਂ ਸਕਰੀਨ ਦੇ ਸਾਹਮਣੇ HF ਡੱਬੀ ਨਸਲ ਤੁਸੀਂ ਵਹਿੜ ਦੇਖ ਰਹੇ ਹੋ ਜੀ, ਪੂਰੀ ਜਾਤ ਬਰੀਡ ਦੇ ਵਿੱਚ। ਦੂਜਾ ਸੂਆ ਹੁਣ ਸੂਈ ਦੀ ਹੈ ਜੀ। ਤੀਜੇ ਸੂਏ ਨੂੰ ਇਹਦੇ ਟੀਕਾ ਭਰਿਆ ਹੋਇਆ ਸੀ, ਪਰ ਇਹ 7.5 ਮਹੀਨੇ ਤੇ ਬੱਚਾ ਸਿੱਟ ਗਈ। ਦੁੱਧੋਂ ਡਰਾਈ ਕਰਨ ਦਾ ਬਿਲਕੁਲ ਟਾਈਮ ਸੀ। ਉਸ ਟਾਈਮ ਡਰਾਈ ਦੇ ਟਾਈਮ ਤੇ ਮੰਨ ਲਓ ਵੀ 5 ਕੁ ਲੀਟਰ ਦੁੱਧ ਇਹਦੇ ਥੱਲੇ ਰਹਿ ਗਿਆ ਸੀ, ਇੱਕ ਟਾਈਮ ਚੋਂਦੇ ਸੀ। ਜਦੋਂ ਇਹਨੇ ਬੱਚਾ ਸਿੱਟਤਾ, ਦੁਬਾਰਾ ਚੋਣਾ ਸ਼ੁਰੂ ਕਰ ਦਿੱਤਾ, ਤਾਂ ਇਸ ਟਾਈਮ ਇਹਦੇ ਹੇਠਾਂ ਦੁੱਧ 8 ਲੀਟਰ ਇਹ ਕਰ ਗਈ। 7.5 ਤੇ ਇਹਨੇ ਬੱਚਾ ਸਿੱਟਿਆ ਸੀ ਤੇ 1 ਮਹੀਨਾ ਨੂੰ ਹੋ ਚੁੱਕਿਆ ਹੈਗਾ ਬੱਚਾ ਸਿੱਟੇ ਨੂੰ। ਹੁਣ ਅੰਦਰੋਂ ਸਫਾਈ ਇਹਦੀ ਕਰਵਾਤੀ, ਦੁੱਧ ਤੇ ਇਹ ਆਉਣਾ ਸਟਾਰਟ ਹੋ ਗਈ। ਜਦੋਂ ਆਪਦਾ ਇਹ ਪੀਕ ਲੈਵਲ ਇਹਦਾ ਟਾਈਮ ਪੂਰਾ ਹੋ ਗਿਆ, 9ਵਾਂ ਮਹੀਨਾ ਪੂਰਾ ਹੋ ਗਿਆ, ਸਮਝ ਲਓ ਵੀ ਅੱਜ 15 ਕੁ ਦਿਨ ਰਹਿ ਗਏ ਇਹਦੇ ਟਾਈਮ ਪੂਰਾ ਹੋਣ ਦੇ ਵਿੱਚ, ਉਸ ਟਾਈਮ ਇਹਨੇ ਦੁੱਧ ਪੂਰਾ ਕਰ ਲੈਣਾ ਗਾ। ਇਸ ਟਾਈਮ ਇਹਦੇ ਹੇਠਾਂ ਦੁੱਧ 8 ਲੀਟਰ ਪੂਰਾ ਕੰਡੇ ਵਾਲਾ ਰੈਡੀ ਆ ਤੇ ਤਿਆਰ ਆ। ਥਣਾਂ ਦਾ ਸਾਈਜ਼ ਮੈਂ ਨੇੜੇ ਤੋਂ ਦਿਖਾਉਣਾ। ਵੱਡੀ ਫਾਰਮ ਵਾਲੀ ਵਹਿੜ ਆ, ਤਾਜੀ ਸੂਈ 25 ਕੁ ਲੀਟਰ ਦੁੱਧ ਦਿੰਦੀ ਆ ਇਹ। ਕੱਦ ਕਾਠ ਵੇਲ ਤੁਹਾਡੇ ਸਾਹਮਣੇ ਆ। ਬੈਕ ਸਾਈਡ ਤੋਂ ਮੈਂ ਲੇਵਾ ਦਿਖਾ ਦਿੰਦਾ, ਪੂਰਾ ਵੱਡੇ ਲੇਵੇ ਵਾਲੀ ਆ। ਤਾਜੀ ਦੁੱਧ 25 ਲੀਟਰ ਆਰਾਮਦਾਰੀ ਨਾਲ ਚਵਾ ਦਿੰਦੀ ਆ। ਸੀਲ ਸਲੱਗ, ਕੋਈ ਇਹਨੂੰ ਦਾਣਾ ਨਹੀਂ ਪਾਉਣਾ, ਕੋਈ ਇਹਨੂੰ ਨਿਆਣਾ ਨਹੀਂ ਪਾਉਣਾ। ਚੁੱਪ ਕਰਕੇ ਇਹਦੇ ਹੇਠਾਂ ਥੱਲੇ ਬਹਿ ਕੇ ਜਿਵੇਂ ਮਰਜ਼ੀ ਚਾਹੇ ਬੱਚਾ ਚਵਾਈ ਕਰ ਲੇ। ਪੂਰੀ ਸੀਲ ਸਲੱਗ ਤੇ ਠੰਡੀ ਵਹਿੜ ਹੈਗੀ। ਧਾਰ ਪੂਰੀ ਮੋਟੀ ਹੈਗੀ। ਚਾਰੇ ਥਣਾਂ ਦੇ ਵਿੱਚ ਕੋਈ ਭੂਰ ਛਿੱਟਾ ਨਹੀਂ, ਕੋਈ ਵਾਧ ਘਾਟ ਨਹੀਂ। ਪੂਰੀ ਸੋਹਣੀ ਤੇ ਸਨੱਖ ਪੁਣੇ ਵਿੱਚ ਵੱਡੀ ਵਹਿੜ ਆ। ਜੇ ਤਿਆਰ ਹੁੰਦੀ ਤਾਂ ਕਰਮਾਂ ਵਾਲੀ ਲੱਖ ਦੀ ਸੀ, ਪਰ ਇਸ ਟਾਈਮ ਕੋਈ ਮੇਰਾ ਭਰਾ ਦੁੱਧ ਪੀਣ ਦੀ ਖਾਤਰ ਲਿਜਾਣੀ ਹੋਵੇ ਤਾਂ ਸਿਰਫ 25,000 ਦੇ ਵਿੱਚ। ਐਡੀ ਵਹਿੜ ਮਿਲਣੀ ਤਾਂ 25 ਚ ਬਹੁਤ ਔਖੀ ਆ, ਜਿਹੜੇ ਹਿਸਾਬ ਨਾਲ ਇਹ ਕੱਦ ਕਾਠ ਹੈਗਾ। ਪੂਰੀ ਸਨੱਖ ਪੁਣੇ ਚ ਵੱਡੀ ਵਹਿੜ ਹੈਗੀ। ਮੁੱਲ ਸਿਰਫ 25,000। ਲੇਵਾ ਤੁਹਾਨੂੰ ਦਿਖਾ ਰਿਹਾ ਮੈਂ ਬੈਕ ਸਾਈਡ ਤੋਂ।
ਦੇਖੋ, ਮਾੜੀ ਜੀ ਬੇਮੂਲੀ ਜੀ ਸਾਈਡ ਦਿਖਾ ਰਹੀ ਆ, ਪਰ ਦੁੱਧ ਸਾਹਮਣੋ ਸਾਹਮਣੀ ਕੋਈ ਵੀ ਚਵਾਈ ਕਰ ਲਿਓ, ਇੱਕੋ ਜਗ੍ਹਾ। ਮੁੱਲ ਸਿਰਫ 25,000। ਕਿਸੇ ਨੂੰ ਜ਼ਰੂਰਤ ਹੋਵੇ, ਨੰਬਰ ਮੇਰਾ ਸਕਰੀਨ ਤੇ ਚੱਲਦਾ, ਇਹ ਨੰਬਰ ਤੇ ਸੰਪਰਕ ਕਰਕੇ ਤੁਸੀਂ ਵਹਿੜ ਖਰੀਦ ਸਕਦੇ ਹੋ ਜੀ। ਮੈਂ ਤੁਹਾਨੂੰ ਤੋਰਾ ਵੀ ਇਹਦਾ ਚੈੱਕ ਕਰਾ ਦਿੰਦਾ, ਤੋਰੇ ਪੱਖੋਂ ਵੀ ਪੂਰੀ ਚੰਗੀ ਹੈਗੀ। ਤੋਰਾ ਚੈੱਕ ਕਰਵਾਉਣਾ ਮੈਂ। ਤੋਰਾ ਚੈੱਕ ਕਰੋ। ਸਿਰਫ 25,000 ਦੇ ਵਿੱਚ ਮਹਿੰਦਰਾ ਪਿਕਅਪ ਗੱਡੀ 'ਚ ਕੱਲੀ ਜਾਣ ਵਾਲੀ ਵਹਿੜ ਹੈਗੀ, ਚੰਗੇ ਕੱਦ ਕਾਠ ਵਾਲੀ। ਜ਼ਰੂਰਤ ਆ, ਨੰਬਰ ਚੱਲੀ ਜਾਂਦਾ, ਇਹ ਨੰਬਰ ਤੇ ਸੰਪਰਕ ਕਰਕੇ ਵਹਿੜ ਤੁਸੀਂ ਵੱਡੀ ਖਰੀਦ ਸਕਦੇ ਹੋ ਜੀ। ਸਿਰਫ 25,000 ਰੁਪਿਆ। ਚਵਾਈ ਦੇ ਵਿੱਚ ਪੂਰੀ ਸੀਲ ਸਲੱਗ, ਕੋਈ ਨਿਆਣਾ ਨਹੀਂ ਪਾਉਣਾ। ਕਿਸੇ ਨੂੰ ਜ਼ਰੂਰਤ ਹੋਵੇ, ਸੰਪਰਕ ਕਰ ਲਿਓ ਜੀ। ਧੰਨਵਾਦ ਦੋਸਤੋ, ਜਲਦੀ ਮਿਲਦੇ ਹਾਂ ਕੋਈ ਆਪਾਂ ਨਵੀਂ ਤੇ ਨੈਕਸਟ ਵੀਡੀਓ ਤੇ ਬਾਈ ਜੀ।